ਕੌਣ ਮਾਰੂ ਤਰਨਤਰੰਦ ਵਿੱਚ ਬਾਜੀ ਤੇ ਕਿਸੇ ਸਿਰ ਤੇ ਉੱਤੇ ਸਜੇਗਾ ਤਾਜ ਤੇ ਕੌਣ ਬਣੇਗਾ ਐਮਐਲ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਤਰਨਤਰੰਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੁਝ ਦਿਨ ਰਹਿ ਗਏ ਨੇ ਤੇ ਉੱਥੇ ਹੀ VOTING ਸ਼ੁਰੂ ਹੋ ਜਾਵੇਗੀ ਤੇ ਜਿਸ ਤੋਂ ਪਹਿਲਾਂ ਹੀ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਦੇ ਲਈ ਐਲਾਨ ਕਰਦੀ ਹੋਈਆਂ ਨਜ਼ਰ ਆ ਰਹੀਆਂ ਨੇ ਉੱਥੇ ਹੀ ਕਾਂਗਰਸ ਪਾਰਟੀ ਵੀ ਆਪਣੇ ਉਮੀਦਵਾਰ ਦੇ ਲਈ ਜਿਹੜਾ ਕਿ ਅ ਐਲਾਨ ਤੇ ਦੂਜੇ ਪਾਸੇ ਉੱਥੇ ਹੀ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਕਰਨਵੀਰ ਸਿੰਘ ਭੁਰਜ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਚਰਨਜੀਤ ਚੰਨੀ ਦਾ ਬਿਆਨ ਸਾਹਮਣੇ ਆ ਰਿਹਾ ਵਿਰੋਧੀ ਧਿਰ ਦੇ ਉੱਤੇ ਪਲਟਵਾਰਤਾ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਤੇ ਇਸ ਏਰੀਏ 'ਚੋਂ ਗਦਰ ਪਾਰਟੀ ਦੇ ਵਿੱਚ ਸੂਨ ਸਿੰਘ ਪਗਨਾ ਵਰਗੇ ਗੁਰਬਾਬਾ ਗੁਰਦੇਵ ਸਿੰਘ ਵਰਗੇ ਯੋਧੇ ਪੈਦਾ ਹੋਏ ਸ਼ੀਲ ਪੈਦਾ ਹੋਏ ਐ ਬਾਬਾ ਦੀਪ ਸਿੰਘ ਵਰਗੇ ਇਸ ਏਰੀਆ ਦੇ ਅਜ਼ਾਦੀ ਤੋਂ ਬਾਅਦ ਹੌਜ ਦੇ ਵਿੱਚ ਸਭ ਤੋਂ ਜ਼ਿਆਦਾ ਭਰਤੀ ਇਸ ਏਰੀਆ 'ਚ ਹੋਈ ਹੈ ਜਿੰਨੇ ਇਸ ਏਰੀਆ 'ਚ ਫੌਜੀਆ ਨੂੰ ਪੈਨਸ਼ਨ ਆਉਦੀ ਸੀ ਉਹਦੇ ਨਾਲੋਂ ਘੱਟ ਪੂਰੇ ਬੰਗਾਲ ਦੀਆਂ ਹੋਰ ਕਈ ਸਟੇਟਾਂ ਦੀ ਸੀ ਕਿ ਸਭ ਤੋਂ ਜ਼ਿਆਦਾ ਔਰੇ ਦੀ ਸੀ ਸੋ ਤੁਸੀਂ ਯੋਧਿਆਂ ਸਿੰਘਾਂ ਸ਼ਹੀਦਾਂ ਦੀ ਗੁਰੂਆਂ ਦੀ ਧਰਤੀ ਦੇ ਵਾਰਿਸ ਆ ਪਿਛਲੇ ਪ੍ਰੋਗਰਾਮ ਚ ਕਹਿੰਦੇ ਜੀ ਇੱਥੇ ਗੈਂਗਸਟਰ ਬੜੇ ਬਰਿਆੜੀ ਕਰਦੇ ਉਹ ਤੁਹਾਡੇ ਤਾਂ ਪੈਰਾਂ ਦੇ ਬਰਾਬਰ ਵੀ ਨਹੀਂ ਹੋ ਸਕਦਾ ਕੋਈ ਗੈਂਗਸਟਰ ਕਹਿੰਦੇ ਜੀ ਗੈਂਗਸਟਰ ਉਹਦੀ ਬੰਦੂਕ ਦੀ ਨੋਕ ਪਰ ਬੋਰਡ ਪਾਣਗੇ ਯਾਰ ਤੁਹਾਡੇ ਸਾਹਮਣੇ ਹਰ ਇਸ ਏਰੀਆ ਦੇ ਸਾਹਮਣੇ ਤੁਸੀਂ ਆਪਣੇ ਪਿੱਛੇ ਨੂੰ ਪਿਛਾੜੋ ਕੋਈ ਖਾ ਨਹੀਂ ਸਕਦਾ ਤੁਹਾਡੇ ਮੂਹਰੇ ਬਹੁਤ بڑا ਵਿਚਾਰ ਮਿਰਸ ਹੈ ਇਸ ਏਰੀਏ ਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਰਾਲ ਕੇ ਅੰਗਰੇਜ਼ਾਂ ਨੂੰ ਸੱਤ ਲੂਜੀ ਨਹੀਂ ਟੱਪੜ ਦਿੱਤਾ ਸੀ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਵਾਰਸ ਹੋ ਤੁਸੀਂ ਜੱਸਾ ਸਿੰਘ ALU ਵਾਲੀ ਹੋਰਗਿਆਂ ਦੇ ਵਾਰਸ ਹੋ ਤੁਸੀਂ ਫਿਰ ਗੈਂਸਰ ਇਸ ਤਰ੍ਹਾਂ ਬੁੱਟਾ ਪਵਾ ਜਾਣਗੇ ਵੀ ਇਹ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਹਾਨੂੰ ਆਪਣਾ ਬਲਸਾ ਪਛਾਣ ਕੇ ਤੱਕੜੇ ਹੋਣਾ ਪੈਣਾ ਹੈ। ਇਹ ਏਰੀਆ ਹਮੇਸ਼ਾ ਤੇ ਲੀਡ ਰਹਿੰਦਾ ਰਿਹਾ ਅੱਗੇ ਜਾਂਦਾ ਰਿਹਾ ਹੈ। ਇੱਥੇ ਤੇ ਪਟਾਸੀ ਕੈਰੋ ਵਰਗੇ ਪੈਦਾ ਹੋਏ ਤੁਹਾਡੇ ਚ। ਪੂਰਾ ਤਰਕੀ ਸੀ ਇਸ ਇਲਾਕੇ ਦੀ। ਤੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਿੱਲੀ ਸੀ ਇਹ। ਸੈਂਟਰ ਵਿੱਚ ਬੈਠੇ ਸੀ ਅਸੀਂ। ਬਾਦ ਦੇ ਵਿੱਚ 47 ਆ ਗਈ ਵੰਡਿਆ ਗਿਆ ਕਸੂਰ ਲਾਹੌਰ ਦੂਰ ਚਲੇ ਗਏ ਅਲੱਗ ਹੋ ਗਏ ਸਾਡਾ ਵਪਾਰ ਖਤਮ ਹੋ ਗਿਆ ਆ ਬਾਗਾ ਬਾਰਡਰ ਬੰਦ ਹੋ ਗਿਆ ਸਰਕਾਰਾਂ ਦੀ ਮਾਰ ਪੈ ਗਈ ਕਿ ਇਹ ਇਲਾਕਾ ਪਿੱਛੇ ਜਾਂਦਾ ਗਿਆ ਅੱਜ ਫੇਰ ਇਸ ਇਲਾਕੇ ਨੂੰ ਅੱਗੇ ਕੱਢਣ ਦਾ ਮੌਕਾ ਆਇਆ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ 1925 ਚ ਗੁਰਦੁਆਰਾ ਸਿੱਖ ਐਕਟ ਬਣਿਆ ਅੰਗਰੇਜ਼ਾਂ ਨਾਲ ਵੀ ਇਹ ਸੰਧੀ ਸੀ ਵੀ ਇਸ ਸੈਕਟਰ ਨੂੰ ਬਦਲ ਨਹੀਂ ਸਕਦੇ ਆਜ਼ਾਦੀ ਤੋਂ ਬਾਅਦ Jawaharlal Nehru ਨਾਲ ਇਹ ਸੰਧੀ ਸੀ ਕਿ ਇਹਦੇ ਵਿੱਚ ਛੇੜਛਾੜ ਨਹੀਂ ਹੋ ਸਕਦੀ ਸੀ ਕੌਮ ਤੋਂ SGPC ਤੋਂ ਪੁੱਛੇ ਬਿਨਾ ਲੇਕਿਨ ਆਇਆ ਹੁਣ ਮੁੱਖ ਮੰਤਰੀ ਜਿਹੜੇ ਨੇ ਸਿੱਖਾਂ ਦੇ ਨਾਲ ਧੋਖਾ ਮਾਇਆ 1925 ਦਾ ਗੁਰਦੁਆਰਾ ਐਕਟ ਇਹਨੇ ترمیم ਕੀਤੀ ਕਿ ਉਹਦੇ ਵਿੱਚ ਬਦਲੇ ਨਾ ਕਿਸੇ ਨੂੰ ਛੇੜਨ ਦੀ ਹਿੰਮਤ ਨਹੀਂ ਪਈ ਇਹ ਸਾਡੇ ਆਪਣੇ ਵਿੱਚੋਂ ਸਪੋੜੀਆਂ ਪੈਦਾ ਹੋਇਆ। ਫਿਰ ਕਹਿੰਦਾ ਜੀ ਮੈਂ ਕਿਸਾਨਾਂ ਦਾ ਮੁੰਡਾ ਐ। ਤੇ ਕਿਸਾਨਾਂ ਨੂੰ ਧੂ ਧੂ ਕੇ ਕੁੱਤੇ ਆਏ ਨੇ। ਜਿੱਥੇ ਕਹਿੰਦਾ ਜੀ ਇਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਵਜ੍ਹਾ ਨਹੀਂ ਮਿਲਦੀ ਕਿ ਕੀ ਆ ਕਹਿੰਦਾ। ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਾ ਭਗਵੰਤ ਮਾਨ ਐ। ਜੀਨੇ ਉੱਧਰ ਮੀਟਿੰਗ ਦੇ ਵਿੱਚ ਬੁਲਾ ਕੇ ਦਿੱਲੀ ਅੱਜ ਦੇ ਨਾਲ ਮਿਲ ਕੇ ਬੁਲਾ ਲੈ ਕਿਸਾਨ ਹੋਰ ਪਾਸੇ ਤੇ ਵਾਰੇ ਪਿਛੇ ਦੇ ਟਰਾਲੀਆਂ ਚੱਕ ਲੈਗੇ ਟਰਾਲੀਆਂ ਵੀ ਨਹੀਂ ਮੂੜੀਆਂ ਅਜੇ ਤੱਕ ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ ਹੁਣੇ ਕਿਸਾਨਾਂ ਨੂੰ ਰੋਲਿਆ ਕਿਸਾਨੀ ਨੂੰ ਰੋਲਿਆ ਫਿਰ ਕਹਿੰਦਾ ਜੀ ਮੈਂ ਮਾਸਟਰ ਦਾ ਮੁੰਡਾ ਹਾਸਕਰ ਤੂ ਕਿੱਥੇ ਕੋਟਾ ਤੂੰ ਯਾਰ ਤੂੰ ਹੈ ਕੀ ਦਾ ਤੈਨੂੰ ਤੇ ਸਾਫ ਤੇ ਨਾਮ ਜਰਾ ਪਤਾ ਨਹੀਂ ਲੱਗ ਰਿਹਾ ਯਾਰ ਕਿਸੇ ਦਾ ਬਣ ਕੇ ਰਹਿ ਤੂੰ ਜਿਹਦਾ ਕਹਿੰਦਾ ਉਹਦੇ ਨੂੰ ਕੁੱਪੀ ਜਾਂਦਾ ਹੈ ਤੂੰ ਅਸਲੀਅਤ ਕੀ ਹੈ ਅੱਜ ਪੰਜਾਬ ਦੀ ਦੁਰਦਸ਼ਾ ਐਨੀ ਮਾੜੀ ਕਰਤੀ ਇਹਨਾਂ ਨੇ ਦੁਰਦਸ਼ਾ ਕਰਤੀ ਹੈ ਕਿ ਪੰਜਾਬ ਨਿੱਗਰਦਾ ਜਾ ਰਿਹਾ ਕਰਜ਼ੇ ਚ ਡੁੱਬਦਾ ਜਾ ਰਿਹਾ ਨਸ਼ੇ ਚ ਡੁੱਬਦਾ ਜਾ ਰਿਹਾ ਪੰਜਾਬ ਕਿਸਾਨੀ ਖਤਮ ਹੋ ਰਹੀ ਹੈ ਆਪਣੀ ਸਰਕਾਰ ਆਈ ਸੀ ਥਿੰਨ ਕਿ ਮਿੰਨੇ ਰਹੇ ਪਰ ਤੁਹਾਡੇ ਦਿਨ ਵਿਆਹ ਵਰਗੇ ਕਟਾਏ ਤੇ ਜ਼ਮੀਨ ਦੇ ਰੋਜ਼ ਕੋਈ ਨਾ ਕੋਈ ਨਮਾ ਕੰਮ ਨਹੀਂ ਨਾ ਵੱਲਾ ਤਰਨਤਾਰ ਹਲਕਾ 50 ਕਰੋੜ ਰੁਪਇਆ ਬਿਜਲੀ ਦੇ ਮਿਲ ਬਾਪ ਹੋਇਆ ਜਦੋਂ ਆਪ ਸਰਕਾਰ ਬਣੀ ਕਿਸੇ ਘਰ ਨੂੰ ਪੁੱਛ ਲੂ ਇਹਦਾ 10000 ਕੇ ਦਾ 20000 ਕੇ ਦਾ 50000 ਕੇ ਦਾ ਲੱਖ ਕੇ ਦਾ 2 ਲੱਖ ਖੜਾ ਸੀ ਸਾਰੇ ਬਾਪ ਦੇ 85 ਕਰੋੜ ਹੋਇਆ ਸੀ ਕੱਟੇ ਦਾ 80 ਕਰੋੜ ਆਇਆ ਇਹਨਾਂ ਦਾ 80 ਕਰੋੜ ਹੋਇਆ ਸੀ ਫਿਰ ਮੈਂ ਤਰਨਤਾਰ ਦਾ ਸਾਬ ਘੱਟ ਲਗਾ ਰਿਹਾ ਹਾਂ ਲੇਕਿਨ ਹਰ ਘਰ ਨੂੰ ਫਾਇਦਾ ਦਿੱਤਾ ਹੈ ਗਰੀਬਾਂ ਦਾ ਕਿਸਾਨਾਂ ਦਾ ਰਾਜ ਸੀਗਾ ਤੇ ਅੱਜ ਰਾਜ ਹੈ ਨਾ ਦਿੱਲੀ ਵਾਲਿਆਂ ਦਾ ਉਹ ਲੁੱਟ ਕੇ ਲੈ ਜਾ ਰਹੇ ਐ ਪੈਸੇ ਨੂੰ ਪਹਿਲਾਂ ਗਰੀਬਾਂ ਦੇ ਘਰਾਂ ਨੂੰ ਪੈਸਾ ਆ ਰਿਹਾ ਸੀ ਖਜ਼ਾਨਾ ਖੋਲਿਆ ਪਿਆ ਸੀ ਪٹرول 10 ਰੁਪਏ ਸਸਤਾ ਕੀਤਾ